ਕੈਨੇਡਾ ਦੇ ਵਿੱਚ ਲੱਗ ਗਈ ਭਿਆਨਕ ਅੱਗ, ਲਗਭਗ ਚਾਰ ਸੌ ਪ੍ਰਾਪਰਟੀਆਂ ਨੂੰ ਖਾਲੀ ਕਰਨ ਦੇ ਹੁਕਮ ਕਰ ਦਿੱਤੇ ਗਏ ਜਾਰੀ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਵੈਂਕੂਵਰ ਆਈਲੈਂਡ ਦੇ ਪੂਰਬੀ ਤੱਟ ਤੇ ਲਗਭਗ ਚਾਰ ਸੌ ਪ੍ਰਾਪਰਟੀਆਂ ਅਤੇ ਇੱਕ ਪ੍ਰਾਂਤੀ ਪਾਰਕ ਨੂੰ ਖਾਲੀ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਦਰਅਸਲ ਇਹਨਾਂ ਖੇਤਰਾਂ ਦੇ ਵਿੱਚ ਵੈਸਟਲੀ ਰਿਜ ਨਾਮਕ ਅੱਗ ਨੇ ਬੇਕਾਬੂ ਰੂਪ ਧਾਰਨ ਕਰ ਲਿਆ। ਇਹ ਅੱਗ ਨਾਨਾਈਮੋ ਸ਼ਹਿਰ ਤੋਂ ਲਗਭਗ ਸੱਠ ਕਿਲੋਮੀਟਰ ਪੱਛਮ ਉੱਤਰ ਅਤੇ ਉਧਰਲੇ ਪਾਸੇ ਵਿਕਟੋਰੀਆ ਤੋਂ ਲਗਭਗ ਸੌ ਕਿਲੋਮੀਟਰ ਦੂਰ ਕੈਮਰੂਨ ਲੇਕ ਦੇ ਉੱਤਰੀ ਕੰਢੇ ਤੇ ਲੱਗੀ ਹੋਈ ਹੈ। ਬ੍ਰਿਟਿਸ਼ ਕੋਲੰਬੀਆ ਵਾਈਲਡ ਫਾਇਰ ਜਿਹੜੀ ਕਿ ਵਾਈਲਡ ਫਾਇਰ ਸਰਵਿਸ ਜਾਣੀ ਕਿ B C W S ਦੇ ਅਨੁਸਾਰ ਅੱਗ ਹੁਣ ਤੱਕ ਲਗਭਗ ਤਿੰਨ ਸੌ ਤਿਹੱਤਰ ਹੈਕਟੇਅਰ ਇਹ ਖੇਤਰ ਦੇ ਵਿੱਚ ਫੈਲ ਚੁੱਕੀ ਹੈ। ਇਸ ਦੀ ਲਗਭਗ ਤਸਦੀਕ ਹੋ ਚੁੱਕੀ ਹੈ। ਇਹ ਅੱਗ ਮਨੁੱਖੀ ਗਤੀਵਿਧੀ ਦੀ ਵਜ੍ਹਾ ਦੇ ਨਾਲ ਲੱਗੀ ਹੋਈ ਹੈ। ਇਹ ਅੱਗ B C ਦੇ ਡੇਢ ਸੌ ਤੋਂ ਵੱਧ ਚੱਲ ਰਹੀਆਂ ਵਾਈਲਡ ਫਾਇਰਾਂ ਦੇ ਵਿੱਚੋਂ ਇੱਕ ਹੈ। ਨਾਨਾਈਮੋ ਰੀਜਨਲ ਡਿਸਟ੍ਰਿਕਟ ਦੀ ਵਕਤਾ ਰੇਬੇਕਾ ਟੇਲਰ ਨੇ ਦੱਸਿਆ ਕਿ ਤਿੰਨ ਸੌ ਤਰਾਨਵੇਂ ਪ੍ਰਾਪਰਟੀਆਂ ਤੇ ਇਵੈਕੂਏਸ਼ਨ ਆਰਡਰ ਲਾਗੂ ਕਰ ਦਿੱਤਾ ਗਿਆ। ਇਹਨਾਂ ਦੇ ਵਿੱਚੋਂ ਬਹੁਤੀਆਂ ਰਿਹਾਇਸ਼ੀ ਘਰ ਨੇ, ਜਿਸ ਕਰਕੇ ਨਿਵਾਸੀਆਂ ਨੂੰ ਜਿਹੜਾ ਤੁਰੰਤ ਖਾਲੀ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਨਾਲ ਇਹ ਵੀ ਕਿਹਾ ਕਿ ਹੋਰ ਦੋ ਸੌ ਅਠੱਤੀ ਪ੍ਰਾਪਰਟੀਆਂ ਤੇ ਇਵੈਕੂਏਸ਼ਨ ਜਿਹੜੇ alert ਜਾਰੀ ਕਰ ਦਿੱਤਾ ਗਿਆ। ਯਾਨੀ ਕਿ ਇਸ ਦਾ ਮਤਲਬ ਇਹ ਹੈ ਕਿ ਦੋ ਸੌ ਅਠੱਤੀ ਘਰ ਨੇ ਜਿਹੜੇ ਉਹਨਾਂ ਨੂੰ ਸਿੱਧੇ ਤੌਰ ਤੇ ਇਵੈਕੂਏਸ਼ਨ ਜਿਹੜਾ ਆਰਡਰ ਆ ਉਹ ਜਾਰੀ ਕਰ ਦਿੱਤਾ ਗਿਆ, ਯਾਨੀ ਕਿ ਅਲਰਟ ਜਾਰੀ ਕਰ ਦਿੱਤਾ ਗਿਆ। ਯਾਨੀ ਕਿ ਦੋ ਸੌ ਅਠੱਤੀ ਘਰ ਨੇ, ਦੋ ਸੌ ਅਠੱਤੀ ਪ੍ਰਾਪਰਟੀਆਂ ਇਹ ਵੀ ਕਿਸੇ ਵੇਲੇ ਖਾਲੀ ਕਰਨੀਆਂ ਪੈ ਸਕਦੀਆਂ ਨੇ, ਤੁਹਾਨੂੰ ਹਰ ਵੇਲੇ ਤਿਆਰ ਰਹਿਣਾ ਚਾਹੀਦਾ ਹੈ। B C parks ਵੱਲੋਂ ਜਾਰੀ ਕੀਤੀ ਗਈ ਇੱਕ ਅਪਡੇਟ ਅਨੁਸਾਰ ਲਿਟਲ ਕੁਵਲਕਿਮ ਫਾਲਸ ਫਰਾਂਕੀ ਪਾਰਕ ਨੂੰ ਵੀ ਇਵੈਕੂਏਟ ਕਰ ਦਿੱਤਾ ਗਿਆ। ਇਹ ਪਾਰਕ ਜਿਸ ਵਿੱਚ ਦੋ ਕੈਂਪ ਗਰਾਊਂਡ, ਟ੍ਰੇਲ ਤੇ ਉਸ ਤੋਂ ਬਾਅਦ ਪਿਕਨਿਕ ਸਹੂਲਤਾਂ ਸ਼ਾਮਲ ਹਨ, ਹੁਣ ਤੱਕ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਅਧਿਕਾਰੀਆਂ ਨੇ ਸਾਫ਼ ਕਰ ਦਿੱਤਾ ਕਿ ਸਾਰੇ ਯਾਤਰੀ ਤੁਰੰਤ ਪਾਰਕ ਛੱਡਣ ਤੇ ਅਗਲੇ ਅਗਲੇ ਹੁਕਮਾਂ ਤੱਕ ਇਸ ਪਾਰਕ ਦੇ ਵਿੱਚ ਪਿਕਨਿਕ ਮੰਗਾਉਣ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਨਾ ਆਉਣ। ਹਾਈਵੇ ਚਾਰ ਜੋ ਕਿ ਵੈਂਕੂਵਰ ਆਈਲੈਂਡ ਦੇ ਉੱਪਰ ਸਭ ਤੋਂ ਲੰਬਾ ਪੂਰਬ ਪੱਛਮ ਰਸਤਾ ਹੈ, ਫਿਲਹਾਲ ਖੁੱਲ੍ਹਾ ਹੈ, ਪਰ ਐਮਰਜੈਂਸੀ ਆਪਰੇਸ਼ਨ ਸੈਂਟਰ ਦੇ ਡਾਇਰੈਕਟਰ ਡਗਲਸ ਹੋਲਮਜ਼ ਨੇ ਜਿਹੜਾ ਸਪਸ਼ਟ ਕੀਤਾ ਕਿ ਇਸ ਸੜਕ ਤੇ ਕਿਸੇ ਨੂੰ ਵੀ ਅੱਗ ਦੇ ਦਰਸ਼ਨ ਕਰਨ ਲਈ ਰੁਕਣਾ ਨਹੀਂ ਚਾਹੀਦਾ। ਉਹਨਾਂ ਕਿਹਾ ਕਿ ਜੇਕਰ ਤੁਸੀਂ ਹਾਈਵੇ ਚਾਰ ਦੇ ਰਾਹੀਂ ਯਾਤਰਾ ਕਰ ਰਹੇ ਹੋ ਤਾਂ ਸਿਰਫ ਯਾਤਰਾ ਕਰੋ, ਰੁਕੋ ਨਹੀਂ। ਐਮਰਜੈਂਸੀ ਵਾਹਨਾਂ ਨੂੰ ਰਸਤਾ ਦੇਣਾ ਬਹੁਤ ਜ਼ਰੂਰੀ ਹੈ। ਅਧਿਕਾਰੀਆਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਸ਼ਨੀਵਾਰ ਤੱਕ ਕਿਸੇ ਵੀ ਘਰ ਦੇ ਸੜਨ ਦੀ ਰਿਪੋਰਟ ਨਹੀਂ ਮਿਲੀ। ਹਾਲਾਂਕਿ ਸਥਿਤੀ ਬੇਹੱਦ ਗੰਭੀਰ ਹੈ, ਪਰ ਹੁਣ ਤੱਕ ਕਿਸੇ ਵੀ ਜਾਨੀ ਨੁਕਸਾਨ ਜਾਂ ਫਿਰ ਘਰਾਂ ਨੂੰ ਨੁਕਸਾਨ ਦੀ ਪੁਸ਼ਟੀ ਨਹੀਂ ਹੋਈ। ਸਥਿਤੀ ਪਿਛਲੇ ਕੁਝ ਕੁ ਸਾਲਾਂ ਵਾਈਲਡ ਫਾਇਰ ਦੀ ਸਮੱਸਿਆਵਾਂ ਦੇ ਨਾਲ ਮਿਲਦੀ ਆ। ਦੋ ਹਜ਼ਾਰ ਤੇਈ ਦੇ ਵਿੱਚ B C ਨੇ ਆਪਣੇ ਇਤਿਹਾਸ ਦੀ ਸਭ ਤੋਂ ਵੱਡੀ ਵਾਈਲਡ ਫਾਇਰ ਮੌਸਮੀ ਦੇਖੀ ਸੀ ਮੌਸਮ ਦੇਖੀ ਸੀ, ਜਿਸ ਵਿੱਚ ਲੱਖਾਂ ਹੈਕਟੇਅਰ ਜਲ ਗਏ ਸੀ, ਹਜ਼ਾਰਾਂ ਲੋਕਾਂ ਨੂੰ ਆਪਣੇ ਘਰ ਛੱਡਣੇ ਪੈ ਗਏ ਸੀ। ਅਧਿਕਾਰੀਆਂ ਨੇ ਲੋਕਾਂ ਨੂੰ ਸਾਵਧਾਨ ਰਹਿਣ ਤੇ ਸਰਕਾਰੀ ਅਲਰਟਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਹੈ। ਹਾਲਾਤ ਤੇਜ਼ੀ ਦੇ ਨਾਲ ਬਦਲ ਰਹੇ ਨੇ, ਹਰੇਕ ਘੰਟੇ ਨਵੀਆਂ ਅਪਡੇਟ ਨਿਕਲ ਕੇ ਆ ਰਹੀਆਂ ਨੇ, ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ। ਤਾਂ ਇਸ ਵਕਤ ਅਧਿਕਾਰੀਆਂ ਦੇ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਜੋ ਸਰਕਾਰ ਅਲਰਟ ਜਾਰੀ ਕਰਦੀ ਆ, ਉਹਨਾਂ ਨੂੰ ਜਿਹੜਾ ਇਨਮਿਨ ਲਾਗੂ ਕੀਤਾ ਜਾਵੇ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਕਿਸੇ ਵੀ ਤਰੀਕੇ ਦੀ ਆਨਾਕਾਨੀ ਨਾ ਕੀਤੀ ਜਾਵੇ।